canada ਵਿੱਚ ਵਿਦੇਸ਼ੀ ਸਮਾਗਮਾਂ ਦੇ ਅੰਦਰ ਗੈਰ ਕੈਨੇਡੀਅਨ ਸੇਵਾ ਪ੍ਰਦਾਨਦਾਤਾਵਾਂ ਨੂੰ ਆਮ ਤੌਰ ਤੇ ਐਲ ਐਮ I ਜਾਂ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਦੀ ਲੋੜ ਹੁੰਦੀ ਹੈ। ਇਸ ਦੀ ਬਜਾਏ ਉਹ ਇੱਕ ਐਲ ਐਮ I ਮੁਕਤ ਵਰਕ ਪਰਮਿਟ ਦੇ ਯੋਗ ਹੁੰਦੇ ਨੇ, ਜਿਸ ਨੂੰ ਮਹੱਤਵਪੂਰਨ ਲਾਭ ਵਰਕ ਪਰਮਿਟ ਵਜੋਂ ਜਾਣਿਆ ਜਾਂਦਾ ਹੈ। ਇਸ ਐਲ ਐਮ I ਮੁਕਤ ਵਰਕ ਪਰਮਿਟ ਦੀ ਯੋਗਤਾ ਪੂਰੀ ਕਰਨ ਲਈ ਤੁਹਾਨੂੰ ਤਿੰਨ ਲੋੜਾਂ ਪੂਰੀਆਂ ਕਰਨੀਆਂ ਪੈਣਗੀਆਂ। ਤੁਹਾਨੂੰ ਇੱਕ ਵਿਦੇਸ਼ੀ ਇਵੈਂਟ ਆਯੋਜਕ ਜਾਂ ਪ੍ਰਦਰਸ਼ਨ ਦੇ ਇਕਰਾਰਨਾਮੇ ਅਧੀਨ ਕੰਮ ਕਰਨਾ ਪਵੇਗਾ। ਤੁਹਾਨੂੰ ਆਡੀਓ ਵਿਜ਼ੂਅਲ ਸੇਵਾ, ਇਲੈਕਟ੍ਰਿਕ ਕੰਮ ਕਰਨ ਵਾਲੀਆਂ ਸੇਵਾ ਪ੍ਰਦਾਨ ਕਰਨ ਵਾਲੀਆਂ ਜ਼ਰੂਰਤਾਂ ਨੂੰ ਪੂਰਾ ਕਰਨਾ ਪਵੇਗਾ ਤੇ ਉਪਰੋਕਤ ਗਤੀਵਿਧੀਆਂ ਦੀ ਪੂਰੀ ਸੂਚੀ ਤੁਹਾਨੂੰ ਦੇਖਣੀ ਪਵੇਗੀ। ਤੁਹਾਨੂੰ ਵਿਦੇਸ਼ੀ ਸਮਾਗਮਾਂ ਵਿੱਚ ਸਥਾਨਕ ਤੁਹਾਨੂੰ ਵਿਦੇਸ਼ੀ ਸਮਾਗਮਾਂ ਵਿੱਚ ਸਥਾਨਕ ਪ੍ਰੋਗਰਾਮਾਂ ਦੇ ਵਿੱਚ ਪਰਫਾਰਮੈਂਸ ਦੀ ਤਮਾਮ ਜਾਣਕਾਰੀ ਵੀ ਸਾਂਝੀ ਕਰਨੀ ਪਵੇਗੀ। canada ਵਿੱਚ ਵਿਦੇਸ਼ੀ ਸਮਾਗਮਾਂ ਅਤੇ ਗੈਰ ਕੈਨੇਡੀਅਨ ਸੇਵਾ ਪ੍ਰਦਾਨ ਨੂੰ ਆਮ ਤੌਰ ਤੇ ਐਲ ਐਮ I ਜਾਂ ਲੇਬਰ ਮਾਰਕੀਟ ਪ੍ਰਭਾਵ ਮੁਲਾਂਕਣ ਦੀ ਲੋੜ ਨਹੀਂ ਹੁੰਦੀ। ਇਸ ਦੀ ਬਜਾਏ ਕਿ ਉਹ ਇੱਕ ਐਲ ਐਮ I ਮੁਕਤ ਵਰਕ ਪਰਮਿਟ ਲਈ ਯੋਗ ਹੁੰਦੇ ਨੇ। ਇਸ ਨੂੰ ਮਹੱਤਵਪੂਰਨ ਵਰਕ ਲਾਭ ਵਰਕ ਪਰਮਿਟ ਵਜੋਂ ਜਾਣਿਆ ਜਾਂਦਾ। ਇਹ ਐਲ ਐਮ I ਮੁਕਤ ਵਰਕ ਪਰਮਿਟ ਲਈ ਯੋਗਤਾ ਪੂਰੀ ਕਰਨ ਲਈ ਤੁਹਾਨੂੰ ਤਿੰਨ ਜ਼ਰੂਰਤਾਂ ਪੂਰੀਆਂ ਕਰਨੀਆਂ ਪੈਣਗੀਆਂ। ਤੁਹਾਨੂੰ ਇੱਕ ਵਿਦੇਸ਼ੀ ਇਵੈਂਟ ਆਯੋਜਕ ਜਾਂ ਪ੍ਰਸ਼ੰਸਕ ਲਈ ਇਕਰਾਰਨਾਮੇ ਅਧੀਨ ਕੰਮ ਕਰਨਾ ਚਾਹੀਦਾ ਹੈ। ਤੁਹਾਨੂੰ ਆਡੀਓ ਵਿਜ਼ੂਅਲ ਸੇਵਾ ਜਾਂ ਇਲੈਕਟ੍ਰੀਕਲ ਕੰਮ ਵਰਗੀਆਂ ਸੇਵਾ ਪ੍ਰਦਾਨ ਕਰਨੀਆਂ ਚਾਹੀਦੀਆਂ ਤੇ ਉਪਰੋਕਤ ਸੂਚੀ ਦੇ ਵਿੱਚ ਹਰ ਚੀਜ਼ ਨੂੰ ਦੇਖਣਾ ਪਵੇਗਾ। ਤੇ ਉੱਥੇ ਦੱਸ ਦਈਏ ਕਿ ਤੁਹਾਨੂੰ ਆਡੀਓ ਵਿਜ਼ੂਅਲ ਸੇਵਾ, ਇਲੈਕਟ੍ਰੀਕਲ ਵਰਗੇ ਕੰਮ ਦੀ ਸੇਵਾ ਪ੍ਰਦਾਨ ਜੇਕਰ ਤੁਸੀਂ ਕਰ ਰਹੇ ਹੋ ਤਾਂ ਇਸ ਲਈ ਵੀ ਤੁਹਾਨੂੰ ਸੂਚੀ ਦੇਖਣੀ ਪਵੇਗੀ। ਤੇ ਉੱਥੇ ਦੱਸ ਦਈਏ ਕਿ ਅੰਤਰਿਮ ਲੋੜਾਂ ਮਹੱਤਵਪੂਰਨ ਨੇ। ਇਹ ਸਾਬਤ ਕਰਨਾ ਪਵੇਗਾ ਕਿ ਤੁਹਾਡੀ ਭੂਮਿਕਾ ਸੁਪਰਵਾਈਜ਼ਰੀ ਦੀ ਹੈ ਜਾਂ ਫਿਰ ਤੁਸੀਂ ਸਾਰੇ ਕੰਮ ਹੱਥੀਂ ਕਰ ਰਹੇ ਹੋ, ਆਪਣੇ ਆਪ ਪੂਰੇ ਕਰਨ ਦੀ ਬਜਾਏ ਮਜ਼ਦੂਰਾਂ ਦੀ ਨਿਗਰਾਨੀ ਦੇ ਵਿੱਚ ਕਰੋਗੇ। ਇਸ ਲਈ ਵੀ ਕਿਉਂਕਿ ਵਿਦੇਸ਼ੀ ਇਵੈਂਟ ਆਯੋਜਕਾਂ ਤੇ ਪ੍ਰਸ਼ੰਸਕਾਂ ਤੋਂ ਉਮੀਦ ਕੀਤੀ ਜਾ ਸਕਦੀ ਹੈ ਕਿ ਉਹ ਕਨਵੈਨਸ਼ਨ ਫਲੋਰ ਤੇ ਮਜ਼ਦੂਰ ਮਜ਼ਦੂਰੀ ਕਰਨ ਲਈ ਕੈਨੇਡੀਅਨ ਲੋਕਾਂ ਨੂੰ ਨਿਯੁਕਤ ਕਰਨਗੇ। ਜੇਕਰ ਤੁਸੀਂ ਮੰਨਦੇ ਹੋ ਇਸ ਲਈ ਮਹੱਤਵਪੂਰਨ ਲਾਭ ਤੇ ਵਰਕ ਪਰਮਿਟ ਦੇ ਅਯੋਗ ਹੋ ਤਾਂ ਤੁਹਾਡੇ ਵਰਕ ਪਰਮਿਟ ਅਰਜ਼ੀ ਤੇ ਉਪਰੋਕਤ ਸਾਰੀਆਂ ਲੋੜਾਂ ਜਿਵੇਂ ਕਿ ਰਸਮੀ ਸੇਵਾ ਸਮਝੌਤਾ, ਤੁਹਾਡਾ ਸੀਵੀ, ਰਿਜ਼ਿਊਮੇ ਤੇ ਹੋਰ ਸਭ ਕੁਝ ਸ਼ਾਮਲ ਕਰਨਾ ਪਵੇਗਾ। ਵਰਕ ਪਰਮਿਟ ਤੋਂ ਇਲਾਵਾ canada ਵਿੱਚ ਵਿਦੇਸ਼ੀ ਸਮਾਗਮਾਂ ਵਿੱਚ ਕੰਮ ਕਰਨ ਵਾਲੇ ਵਿਦੇਸ਼ੀ ਸੇਵਾ ਪ੍ਰਦਾਨਦਾਤਾ ਵਿਜ਼ਟਰ ਵੀਜ਼ਾ, ਵੈਧ ਵੀਜ਼ਾ ਤੇ ਈ ਟੀ ਏ ਦੀ ਜ਼ਰੂਰਤ ਹੋਵੇਗੀ। ਜਿਹੜੇ ਵੀਜ਼ਾ ਮੁਕਤ ਨੇ ਉਹ canada ਦੇ ਦਾਖਲੇ ਤੇ ਏਅਰਪੋਰਟ ਤੇ ਆਪਣਾ ਵਰਕ ਪਰਮਿਟ ਅਤੇ ਅਰਜ਼ੀ ਦੇ ਸਕਦੇ ਨੇ। ਜਿਨ੍ਹਾਂ ਨੂੰ ਵੀਜ਼ੇ ਦੀ ਲੋੜ ਹੁੰਦੀ ਹੈ ਉਹ ਆਪਣੇ ਵਰਕ ਪਰਮਿਟ ਲਈ ਆਨਲਾਈਨ ਅਪਲਾਈ ਕਰਨਾ ਚਾਹੁੰਦੇ ਨੇ ਤਾਂ ਤੁਸੀਂ ਆਨਲਾਈਨ ਅਰਜ਼ੀ ਦੇ ਸਕਦੇ ਹੋ। ਇਹ ਯਕੀਨੀ ਬਣਾਉਣ ਲਈ ਪ੍ਰਤੀਕਿਰਿਆ ਦੇ ਸਮੇਂ ਜਾਂਚ ਕਰਨਾ ਮਹੱਤਵਪੂਰਨ ਹੈ। ਤੁਸੀਂ ਸਮਾਂ ਸੀਮਾਵਾਂ ਨੂੰ ਪੂਰਾ ਕਰੋਗੇ ਅਤੇ ਇਵੈਂਟ ਤੋਂ ਪਹਿਲਾਂ ਆਪਣਾ ਵਰਕ ਪਰਮਿਟ ਪ੍ਰਾਪਤ ਕਰੋਗੇ।
ਜੇ ਤੁਸੀਂ canada ਵਿੱਚ ਕਿਸੇ ਵਿਦੇਸ਼ੀ ਸਮਾਗਮ ਵਿੱਚ ਇਕਰਾਰਨਾਮੇ ਅਧੀਨ ਕੰਮ ਕਰਨ ਦੀ ਯੋਜਨਾ ਬਣਾ ਰਹੇ ਹੋ, ਤਾਂ ਪਹਿਲਾ ਕਦਮ ਇਹ ਪਤਾ ਲਾਉਣਾ ਹੈ ਕਿ ਤੁਸੀਂ ਮਹੱਤਵਪੂਰਨ ਲਾਭ ਵਾਲੇ ਵਰਕ ਪਰਮਿਟ ਦੇ ਯੋਗ ਹੋ ਜਾਂ ਨਹੀਂ। ਵਿਦੇਸ਼ੀ ਕਾਮਿਆਂ ਦੇ ਰੁਜ਼ਗਾਰਦਾਤਾਵਾਂ ਦੇ ਕੈਨੇਡੀਅਨ ਨਿਯਮਾਂ ਦੇ ਵਿੱਚ ਨੈਵੀਗੇਟ ਕਰਨ ਵਿੱਚ ਮਦਦ ਕਰਨ ਲਈ ਪੰਤਾਲੀ ਸਾਲ ਦੇ ਤਜਰਬੇ ਤੇ ਉੱਥੇ ਹੀ ਕਈ ਲਾ ਫਰਮ ਕੰਪਨੀਆਂ ਵੀ ਇਸ ਵਿੱਚ ਆਪਣੇ ਯੋਗਦਾਨ ਪਾਉਂਦੇ ਨੇ ਤੇ ਇੱਥੇ ਜਾ ਕੇ ਵੀ ਤੁਸੀਂ ਤਮਾਮ ਜਾਣਕਾਰੀ ਇਕੱਤਰ ਕਰ ਸਕਦੇ ਹੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala dot com ਦੇ ਨਾਲ।